ਇਸ ਵਕਤ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਕ ਨੌਜਵਾਨ ਸਰਪੰਚ ਦਾ ਜਿਹੜਾ ਆ ਕਤਲ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸੁਖਜੀਤ ਸਿੰਘ ਨਾਮਕ ਇਸ ਨੌਜਵਾਨ ਸਰਪੰਚ ਦਾ ਜਿਹੜਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਚਿੱਟਾ ਵੇਚਣ ਵਾਲੇ ਵਿਅਕਤੀਆਂ ਦੇ ਵੱਲੋਂ, ਨਸ਼ਾ ਤਸਕਰਾਂ ਦੇ ਵੱਲੋਂ ਇਹਨਾਂ ਦੇ ਘਰ ਦੇ ਅੰਦਰ ਵੜ ਕੇ ਹੀ ਜਿਹੜਾ ਹਮਲਾ ਕਰ ਦਿੱਤਾ ਗਿਆ, ਜਿੱਥੇ ਕਿ ਵਰਸ਼ਾ ਲੱਗਣ ਦੇ ਕਾਰਨ ਮ੍ਰਿਤਕ ਸਰਪੰਚ ਸੁਖਜੀਤ ਸਿੰਘ ਜਿਹੜਾ ਜ਼ਖਮੀ ਹੋ ਗਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਨੇੜੇ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਾਇਆ, ਜਿੱਥੇ ਕਿ ਉਹਨਾਂ ਦੀ ਜਾਂਦੇ ਜਾਂਦੇ ਹੋਏ ਮੌਤ ਜਿਹੜੀ ਉਹ ਹੋ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵਕਤ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਕਿ ਮੌਜੂਦਾ ਆਮ ਆਦਮੀ ਪਾਰਟੀ ਦੇ ਸਰਪੰਚ ਸੁਖਜੀਤ ਸਿੰਘ ਦਾ ਕਤਲ ਜਿਹੜਾ ਉਸ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਹੈ। ਤਾਂ ਇਸ ਦੇ ਉੱਪਰ ਜਿਹੜਾ ਪਿੰਡ ਦੇ ਵਿਅਕਤੀਆਂ ਉੱਪਰ ਹੀ ਗੰਭੀਰ ਦੋਸ਼ ਲੱਗੇ ਨੇ। ਦੱਸ ਦਈਏ ਕਿ ਇਹ ਵਿਅਕਤੀ ਜਿਹੜੇ ਸੀ ਚਿੱਟੇ ਦਾ ਜਿਹੜਾ ਕਾਲਾ ਕਾਲਾ ਗੰਦਾ ਕਾਰੋਬਾਰ ਜਿਹੜਾ ਉਹ ਕਰਦੇ ਸੀ। ਤਾਂ ਸਰਪੰਚ ਦੇ ਵੱਲੋਂ ਜਿਹੜਾ ਇਹਨਾਂ ਨੂੰ ਡੱਕਿਆ ਗਿਆ ਤਾਂ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਪੱਚੀ ਤੀਹ ਨਸ਼ਾ ਤਸਕਰ ਬਦਮਾਸ਼ ਲੈ ਕੇ ਸਰਪੰਚ ਦੇ ਘਰ ਦਾਖਲ ਹੋ ਗਏ ਤੇ ਉਸ ਤੋਂ ਬਾਅਦ ਸਰਪੰਚ ਦੇ ਉੱਪਰ ਅਤੇ ਉਹਨਾਂ ਦੇ ਜੀਆਂ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਦੌਰਾਨ ਜਿਹੜਾ ਸਰਪੰਚ ਵੀ ਗੰਭੀਰ ਜ਼ਖਮੀ ਹੋ ਗਏ ਤੇ ਉਸ ਤੋਂ ਇਲਾਵਾ ਉਹਨਾਂ ਦੇ ਪਿਤਾ ਅਮਰਜੀਤ ਸਿੰਘ ਸਮੇਤ ਤਿੰਨ ਹੋਰ ਵਿਅਕਤੀ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਮ੍ਰਿਤਕ ਸਰਪੰਚ ਦਾ ਨਾਮ ਜਿਹੜਾ ਸੁਖਜੀਤ ਸਿੰਘ ਦੱਸਿਆ ਜਾ ਰਿਹਾ, ਉਹਨਾਂ ਦੀ ਮਹਿਜ਼ ਉਮਰ ਛੱਬੀ ਸਾਲ ਸੀ ਤੇ ਉਹ ਨੌਜਵਾਨ ਪੜ੍ਹੇ ਲਿਖੇ ਸਰਪੰਚ ਸਨ, ਜੋ ਕਿ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਸਨ ਅਤੇ ਕਾਫੀ ਮਿਹਨਤੀ ਸਰਪੰਚ ਦੱਸੇ ਜਾ ਰਹੇ ਸਨ। ਤਾਂ ਦੱਸ ਦਈਏ ਕਿ ਇਲਾਕੇ ਦੇ ਵਿੱਚ ਸਭ ਤੋਂ ਛੋਟੀ ਉਮਰ ਦੇ ਵਿੱਚ ਬਣਨ ਵਾਲੇ ਇਹ ਇੱਕ ਮਹਿਜ਼ ਇਕੱਲੇ ਹੀ ਸਰਪੰਚ ਸਨ। ਤਾਂ ਨਸ਼ਾ ਤਸਕਰ ਜਿਹੜੇ ਸੀ ਉਹਨਾਂ ਨੂੰ ਡੱਕਣਾ ਜਿਹੜਾ ਇਸ ਸਰਪੰਚ ਨੂੰ ਮਹਿੰਗਾ ਪੈ ਗਿਆ। ਤਾਂ ਮਾਮਲਾ ਤੁਹਾਨੂੰ ਦੱਸ ਦਈਏ ਕਿ ਮਾਮਲਾ ਹੈਗਾ ਆ ਬਰਨਾਲਾ ਦੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਦਾ। ਤਾਂ ਆਓ ਗੱਲਬਾਤ ਕਰ ਲੈਂਦੇ ਹਾਂ ਕੀ ਕਿਹਾ ਮੀਡੀਆ ਨਾਲ ਗੱਲਬਾਤ ਦੌਰਾਨ ਮ੍ਰਿਤਕ ਦੇ ਪਰਿਵਾਰ ਦੇ ਜੀਆਂ ਵੱਲੋਂ।
ਤੇ ਆ ਕੇ ਸਾਡੇ ਮਨ ਘਰ ਵਾਂਗੂ ਹੋ ਗਏ। ਬਾਹਰ ਚ ਆ ਕੇ ਦੜਾ ਦੱਪਾ ਵੀ ਚਲਾਇਆ, ਬਰਸਾ ਵੀ ਚਲਾਇਆ, ਬਹੁਤ ਸਾਡੇ ਘਰ ਨਾਲ ਵਰਤ ਗਈ ਜੀ।
ਡੈਥ ਕਿਹਦੀ ਹੋ ਗਈ ਜੀ?
ਸੁਖਜੀਤ ਸਿੰਘ ਜੀ, ਮੇਰੇ ਮੁੰਡੇ ਦੀ, ਸਰਪੰਚ ਦੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਤੁਸੀਂ?
ਜ਼ਿਆਦਾ ਨਹੀਂ, ਉਹਨਾਂ ਦੇ ਪਰਚਾ ਹੋਣਾ ਚਾਹੀਦਾ, ਸਜ਼ਾ ਮਿਲਣੀ ਚਾਹੀਦੀ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡਾ ਮੁੰਡਾ ਰੋਕਦਾ ਸੀਗਾ, ਸਾਰੇ ਬੱਚਿਆਂ ਨੂੰ ਰੋਕਦਾ ਜੀ ਵੀ ਤੁਸੀਂ ਗਲਤ ਲੀਹ ਤੇ ਲਾਉਣੇ ਹੋ ਜੀ। ਹਾਂ, ਉਹਨਾਂ ਨੇ ਗਲਤ ਲੀਹ ਤੇ ਲਾਉਣਾ ਸ਼ੁਰੂ ਕਰਤਾ ਜੀ, ਬਦਨਾਮੀ ਕਰ ਗਏ ਸਰਪੰਚ ਦੀ। ਫਿਰ ਆ ਕੇ ਸਰਪੰਚ ਦੇ ਹਮਲਾ ਕਰਿਆ ਜੀ ਉਹਨਾਂ ਨੇ।
ਕਿੰਨੇ ਜਣੇ ਹਮਲਾ ਕੀਤਾ ਜੀ?
ਬੰਦੇ ਬਹੁਤ ਸੀਗੇ ਜੀ।
ਬੰਦੇ ਤਾਂ ਪੱਚੀ ਤੀਹ ਸੀਗੇ ਜੀ। ਹਾਂ, ਉਹਨਾਂ ਨੇ ਬਾਹਰੋਂ ਵੀ ਬੰਦੇ ਮੰਗਾਏ ਸੀ, ਆਪ ਵੀ ਘਰ ਦਾ ਪਰਿਵਾਰ ਸੋਲਾਂ ਸਤਾਰਾਂ ਜਾਣੇ ਸੀਗੇ ਜੀ।
ਨਾਂ ਜੀ ਬਲਕਰਨ ਸਿੰਘ ਆ ਜੀ। ਘਟਨਾ ਜੀ ਛੰਨਾ ਗੁਲਾਬ ਸਿੰਘ ਜੀ, ਮੇਰੇ ਚਾਚੇ ਦਾ ਮੁੰਡਾ ਸਰਪੰਚ ਸੀਗਾ ਜੀ। ਉਹ ਸਾਡੇ ਘਰੋਂ ਮੇਰੇ ਅਸੀਂ ਇਕੱਠੇ ਬੈਠੇ ਰੋਟੀ ਖਾਈ ਜਾਂਦੇ ਸੀਗੇ। ਉਹ ਰੋਟੀ ਖਾ ਕੇ ਬਾਹਰ ਨਿਕਲਿਆ ਬਾਹਰ 'ਚ, ਅਤੇ ਬਾਹਰ ਜੀ ਇੱਕ ਮੁੰਡਾ ਚਿੱਟਾ ਲਾਉਂਦਾ ਜੀ ਸਾਡੇ ਪਿੰਡ 'ਚ, ਤਿੰਨ ਚਾਰ ਲਾਉਂਦੇ ਆ। ਉਹ ਉਹਨੂੰ ਉਹਦੇ ਨਾਲ ਜਿੱਦਣ ਲੱਗ ਗਿਆ ਮੁੰਡਾ ਆ ਕੇ। ਜਦੋਂ ਜਿੱਦਣ ਲੱਗ ਗਿਆ ਜੀ, ਮੈਂ ਗਿਆ ਬਾਹਰ ਅਤੇ ਮੈਂ ਜਾ ਕੇ ਉਹਨੂੰ ਇਹ ਜਿੱਦਣ ਜੇ ਪਏ ਅਤੇ ਮੈਂ ਛੁਡਾ ਤੇ। ਮੁੜ ਕੇ ਜੀ ਉਹ ਆਪਦੇ ਆਪਦੇ ਘਰਾਂ ਨੂੰ ਵਗ ਗਏ, ਉਹ ਆਪਦੇ ਘਰੇ ਵਗ ਗਿਆ। ਅਤੇ ਜਦੋਂ ਇਹ ਤੋਂ ਬਾਅਦ ਅਸੀਂ ਗਏ ਜੀ, ਉਹ ਕਹਿੰਦੇ ਵੀ ਸਭ ਬੰਦੇ ਇਕੱਠੇ ਕਰੀ ਜਾਂਦੇ ਆ। ਮੈਂ ਕਿਹਾ ਚੱਲ ਅਸੀਂ ਉਹਨਾਂ ਦੇ ਘਰੇ ਵਗ ਗਏ ਜੀ, ਮੇਰੇ ਚਾਚੇ ਦੇ ਮੁੰਡੇ ਸਰਪੰਚ ਦੇ। ਕਦੋਂ ਉਹਨਾਂ ਦੇ ਘਰੇ ਗਏ, ਉਹ ਜੀ ਚਾਲੀ ਪੰਜਾਹ ਜਾਣੇ ਇਕੱਠੇ ਹੋ ਕੇ ਆ ਗਏ ਅਤੇ ਮੁੜ ਕੇ ਜੀ ਉਹਨਾਂ ਕੋਲ ਕਿਰਪਾਨਾਂ, ਵਰਸੇ ਨਾਲੇ ਫਾਇਰ ਕੀਤੇ ਉਹਨਾਂ ਨੇ। ਇਹਦੇ ਜੀ ਢਿੱਡ 'ਚ ਵਰਸਾ ਵੱਜ ਗਿਆ। ਬਸ ਇਹਦੀ ਆਉਂਦੇ ਜੀ ਪਹਿਲਾਂ ਇਹਨੂੰ ਭਦੌੜ ਲੈ ਕੇ ਗਏ, ਉੱਥੇ ਜੀ ਆਕਸੀਜਨ ਹੈ ਨਹੀਂ ਸੀਗੀ, ਤਾਂ ਕਰਕੇ ਜੀ ਉਹਨਾਂ ਨੇ ਪ- ਇੱਥੇ ਬਰਨਾਲੇ ਤੋਰਤਾ। ਇੱਥੇ ਜੇਲ੍ਹ ਕੋਲ ਆ ਕੇ ਜੀ ਇਹਦੇ ਸਾਹ ਪੂਰੇ ਹੋ ਗਏ। ਇਹ ਸੱਤ ਸਾਢੇ ਸੱਤ ਵਜੇ ਹੋਈ ਆ ਜੀ। ਜਾਣੇ ਅਸੀਂ ਸੀਗੇ ਜੀ ਪੰਜ ਸੱਤ ਜਾਣੇ, ਉਹ ਸੀਗੇ ਘੱਟੋ ਘੱਟ ਪੰਜਾਹ ਜਾਣਿਆਂ ਦੇ ਆਸ ਪਾਸ। ਸੱਟਾਂ ਜੀ ਸਾਡੇ ਜੀ ਵਾਹਵਾ ਜਾਣਿਆਂ ਦੇ, ਪੰਜ ਸੱਤ ਜਾਣਿਆਂ ਦੀ ਆ, ਸਾਰਿਆਂ ਦੀ ਆ ਸੱਟਾਂ। ਕਿਉਂ ਅਸੀਂ ਘੱਟ ਸੀਗੇ ਜੀ ਜਾਣੇ ਅਤੇ ਨਾ ਹੀ ਸਾਡੇ ਕੋਲ ਕੋਈ ਹਥਿਆਰ ਸੀਗਾ। ਉਹਨਾਂ ਕੋਲ ਆਪਦਾ ਉਹ ਘਰੋਂ ਤਿਆਰ ਹੋ ਕੇ ਆਏ ਸੀਗੇ। ਅਸੀਂ ਤਾਂ ਜੀ ਇਹੀ ਚਾਹੁੰਦੇ ਹਾਂ ਵੀ ਜਿਹੜੇ ਹੈਗੇ ਆ ਵੀ ਉਹਨਾਂ ਨੂੰ ਫੜ ਲਓ, ਕਿ ਪੁਲਿਸ ਵਾਲਿਆਂ ਨਾਲ ਗੱਲ ਕਰਾ ਕੇ ਦਵੱਲੇ ਆ ਜੀ ਉਹ ਘਰੋਂ ਨਾ ਭਦੌੜ ਵਾਲੀ ਪੁਲਿਸ ਆਈ ਆ ਟਾਈਮ 'ਤੇ, ਆਪਦਾ ਪਈ ਰਹਿੰਦੇ ਆ ਉੱਥੇ। ਬਸ ਚਿੱਟਾ ਰੋਕਣ ਨੂੰ ਕਾਹਦਾ ਬਈ ਯਾਰ, ਜਿਹੜੇ ਬੰਦੇ ਸਾਡੇ ਬੰਦੇ ਦੇ ਮਾਰ ਕੇ ਗਏ ਆ ਵੀ ਉਹਨਾਂ ਨੂੰ ਫੜੇ ਪੁਲਿਸ, ਅਸੀਂ ਤਾਂ ਇੰਨੇ ਹੀ ਕਹਿੰਦੇ ਆ। ਸੁਭਾਅ ਬਈ ਯਾਰ ਪੂਰਾ ਵਧੀਆ ਸੀਗਾ। ਜੇ ਬਈ ਸੁਭਾਅ ਮਾੜਾ ਹੁੰਦਾ ਪਿੰਡ ਸਰਪੰਚ ਕਿਉਂ ਬਣਾਉਂਦਾ?
ਸਾਢੇ ਚਾਰ ਸੌ ਵੋਟ ਨਾਲ ਜਿੱਤਿਆ ਬਾਈ।
ਹਾਂ, ਉਹਨਾਂ ਨੂੰ ਤਾਂ ਬਈ ਢਾਈ ਸੌ ਵੋਟ ਵੀ ਨਹੀਂ ਪਈ ਸੀਗੀ ਦੂਜਿਆਂ ਨੂੰ ਤਾਂ ਪੂਰੀ। ਜਿਸ ਤਾਂ ਬਈ ਉਹ ਬਣਾਈ ਵੀ ਉਹਨਾਂ ਦਾ ਇਰਾਦਾ ਸੀਗਾ, ਨਹੀਂ ਬੰਦਾ ਜਿੱਦ ਕੇ ਕੌਣ ਆ ਸੱਟ ਮਾਰ ਕੇ ਜਾਂਦਾ ਹੁੰਦਾ ਬਈ ਯਾਰ, ਇਰਾਦਾ ਕਰਕੇ ਆਏ ਸੀ ਉਹ। ਮੈਂ ਬਈ ਨਾਲ ਹੀ ਸੀਗਾ, ਮੇਰੇ ਵੀ ਵੱਜੀ ਇੱਥੇ ਬਾਂਹ ਤੇ ਸੱਟ।